ਹੁਸ਼ਿਆਰਪੁਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਘਰ ਦੇ ਬਾਹਰ ਕੁਝ ਬਦਮਾਸ਼ ਗੋਲੀਆਂ ਚਲਾ ਕੇ ਫਰਾਰ ਹੋ ਗਏ। ਦਰਅਸਲ ਇਹ ਬਦਮਾਸ਼ ਇੱਕ ਗੱਡੀ ਦੇ ਵਿੱਚ ਸਵਾਰ ਹੋਏ ਤੇ ਸਾਬਕਾ ਫੌਜੀ ਤੇ ਨੰਬਰਦਾਰ ਦੇ ਘਰ ਦੇ ਬਾਹਰ ਗੋਲੀਆਂ ਚਲਾਉਣ ਤੋਂ ਬਾਅਦ ਫਰਾਰ ਹੋ ਗਏ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਪਿੰਡ ਵਾਸੀਆਂ ਮੁਤਾਬਕ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਨੂੰ ਲੈ ਕੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਸਰ, ਕੀ ਮਾਮਲਾ ਇੱਥੇ ਆਏ ਤੁਸੀਂ?
ਇੱਥੇ ਸਾਨੂੰ ਐਸਐਚਓ ਸਾਹਿਬ ਨੂੰ ਇਤਲਾਹ ਮਿਲੀ ਸੀ ਵੀ ਇੱਥੇ ਆ ਪਿੰਡ ਬੁੱਗਰਾ ਇੱਥੇ ਕੋਈ ਗੋਲੀ ਚੱਲਣ ਦੀ ਘਟਨਾ ਹੋਈ ਹੈ, ਜਿੱਥੇ ਮੈਂ ਵੀ ਇੱਥੇ ਮੌਕੇ ਤੇ ਆਇਆ ਤੇ ਇੱਥੇ ਪਤਾ ਲੱਗਾ ਵੀ ਕੁਛ ਰੌਂਦ ਇਹਨਾਂ ਦੇ ਘਰ ਦੇ ਬਾਹਰ ਹਵਾਈ ਫਾਇਰ ਕੀਤੇ ਆ ਤੇ ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਕੁਛ ਦਿਨ ਪਹਿਲਾਂ ਜਿਹੜੀ ਮਾਲਪੁਰ ਹੋਈ ਸੀ ਇੰਸੀਡੈਂਟ, ਉਹ ਕਾਫੀ ਸਾਨੂੰ ਸ਼ੱਕ ਆ ਉਹਨਾਂ ਹੱਦ ਤੱਕ ਰਿਲੇਟਡ ਲੱਗਦੀ ਹੈ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਲਦੀ ਇਹਨੂੰ ਫਾਈਂਡ ਆਊਟ ਕਰਦਾ।
ਕੀ ਕਾਰਨ ਕੀ ਸੀ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸਰ?
ਕੁਛ ਰੌਂਦ ਫਾਇਰ ਹੋਏ, ਹੁਣ ਅਜੇ ਪਹੁੰਚੇ ਹੀ ਆ। ਫਰਦਰ ਸਾਰਾ ਕਰਕੇ ਇਹਨਾਂ ਦੇ ਦੱਸਣ ਦਾ ਪੰਜ ਸੱਤ ਹੋਏ ਆ, ਦੇਖਦਾ ਮੈਂ ਅੱਗੇ ਕਿੰਨੇ ਕੁ ਹੋਏ ਸਾਰਾ ਥੋਰਲੀ।
ਕਿੰਨੇ ਕ ਬੰਦੇ ਸੀ? ਕੀ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ ਉਹ ਤੋਂ ਕੀ?
ਪਰਚੀ ਇੱਕ ਨਾਂ ਹੀ ਸੁੱਟਿਆ ਕੋਈ ਉਹਦੇ ਫਰੋਤੀ ਫਰਾਤੀ ਤਾਂ ਨਹੀਂ ਉਹਦੇ ਉੱਤੇ ਕੁਛ ਲਿਖੀ, ਉਹ ਨਾਂ ਹੀ ਲਿਖਿਆ ਆਪਣੇ ਉਹਨਾਂ ਦਾ ਗਰੁੱਪ ਦਾ, ਪਰ ਕੋਈ ਫਰੋਤੀ ਦੀ ਨਹੀਂ ਕਾਲ।
ਕੀ ਨਾਂ ਸੀ ਗਰੁੱਪ ਦਾ ਕੋਈ?
ਪਰਚੀ ਦੇ ਉੱਤੇ ਕੀ ਲਿਖਿਆ? ਕੌਸ਼ਲ ਚੌਧਰੀ, ਕੌਸ਼ਲ ਚੌਧਰੀ ਲਿਖਿਆ।
ਠੀਕ।
ਹਾਂਜੀ।
ਹੁਸ਼ਿਆਰਪੁਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਘਰ ਦੇ ਬਾਹਰ ਕੁਝ ਬਦਮਾਸ਼ ਗੋਲੀਆਂ ਚਲਾ ਕੇ ਫਰਾਰ ਹੋ ਗਏ। ਦਰਅਸਲ ਇਹ ਬਦਮਾਸ਼ ਇੱਕ ਗੱਡੀ ਦੇ ਵਿੱਚ ਸਵਾਰ ਹੋਏ ਤੇ ਸਾਬਕਾ ਫੌਜੀ ਤੇ ਨੰਬਰਦਾਰ ਦੇ ਘਰ ਦੇ ਬਾਹਰ ਗੋਲੀਆਂ ਚਲਾਉਣ ਤੋਂ ਬਾਅਦ ਫਰਾਰ ਹੋ ਗਏ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਪਿੰਡ ਵਾਸੀਆਂ ਮੁਤਾਬਕ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਨੂੰ ਲੈ ਕੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਸਰ, ਕੀ ਮਾਮਲਾ ਇੱਥੇ ਆਏ ਤੁਸੀਂ?
ਇੱਥੇ ਸਾਨੂੰ ਐਸਐਚਓ ਸਾਹਿਬ ਨੂੰ ਇਤਲਾਹ ਮਿਲੀ ਸੀ ਵੀ ਇੱਥੇ ਆ ਪਿੰਡ ਬੁੱਗਰਾ ਇੱਥੇ ਕੋਈ ਗੋਲੀ ਚੱਲਣ ਦੀ ਘਟਨਾ ਹੋਈ ਹੈ, ਜਿੱਥੇ ਮੈਂ ਵੀ ਇੱਥੇ ਮੌਕੇ ਤੇ ਆਇਆ ਤੇ ਇੱਥੇ ਪਤਾ ਲੱਗਾ ਵੀ ਕੁਛ ਰੌਂਦ ਇਹਨਾਂ ਦੇ ਘਰ ਦੇ ਬਾਹਰ ਹਵਾਈ ਫਾਇਰ ਕੀਤੇ ਆ ਤੇ ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਕੁਛ ਦਿਨ ਪਹਿਲਾਂ ਜਿਹੜੀ ਮਾਲਪੁਰ ਹੋਈ ਸੀ ਇੰਸੀਡੈਂਟ, ਉਹ ਕਾਫੀ ਸਾਨੂੰ ਸ਼ੱਕ ਆ ਉਹਨਾਂ ਹੱਦ ਤੱਕ ਰਿਲੇਟਡ ਲੱਗਦੀ ਹੈ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਲਦੀ ਇਹਨੂੰ ਫਾਈਂਡ ਆਊਟ ਕਰਦਾ।
ਕੀ ਕਾਰਨ ਕੀ ਸੀ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸਰ?
ਕੁਛ ਰੌਂਦ ਫਾਇਰ ਹੋਏ, ਹੁਣ ਅਜੇ ਪਹੁੰਚੇ ਹੀ ਆ। ਫਰਦਰ ਸਾਰਾ ਕਰਕੇ ਇਹਨਾਂ ਦੇ ਦੱਸਣ ਦਾ ਪੰਜ ਸੱਤ ਹੋਏ ਆ, ਦੇਖਦਾ ਮੈਂ ਅੱਗੇ ਕਿੰਨੇ ਕੁ ਹੋਏ ਸਾਰਾ ਥੋਰਲੀ।
ਕਿੰਨੇ ਕ ਬੰਦੇ ਸੀ? ਕੀ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ ਉਹ ਤੋਂ ਕੀ?
ਪਰਚੀ ਇੱਕ ਨਾਂ ਹੀ ਸੁੱਟਿਆ ਕੋਈ ਉਹਦੇ ਫਰੋਤੀ ਫਰਾਤੀ ਤਾਂ ਨਹੀਂ ਉਹਦੇ ਉੱਤੇ ਕੁਛ ਲਿਖੀ, ਉਹ ਨਾਂ ਹੀ ਲਿਖਿਆ ਆਪਣੇ ਉਹਨਾਂ ਦਾ ਗਰੁੱਪ ਦਾ, ਪਰ ਕੋਈ ਫਰੋਤੀ ਦੀ ਨਹੀਂ ਕਾਲ।
ਕੀ ਨਾਂ ਸੀ ਗਰੁੱਪ ਦਾ ਕੋਈ?
ਪਰਚੀ ਦੇ ਉੱਤੇ ਕੀ ਲਿਖਿਆ? ਕੌਸ਼ਲ ਚੌਧਰੀ, ਕੌਸ਼ਲ ਚੌਧਰੀ ਲਿਖਿਆ।
ਠੀਕ।
ਹਾਂਜੀ।
ਹੁਸ਼ਿਆਰਪੁਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਘਰ ਦੇ ਬਾਹਰ ਕੁਝ ਬਦਮਾਸ਼ ਗੋਲੀਆਂ ਚਲਾ ਕੇ ਫਰਾਰ ਹੋ ਗਏ। ਦਰਅਸਲ ਇਹ ਬਦਮਾਸ਼ ਇੱਕ ਗੱਡੀ ਦੇ ਵਿੱਚ ਸਵਾਰ ਹੋਏ ਤੇ ਸਾਬਕਾ ਫੌਜੀ ਤੇ ਨੰਬਰਦਾਰ ਦੇ ਘਰ ਦੇ ਬਾਹਰ ਗੋਲੀਆਂ ਚਲਾਉਣ ਤੋਂ ਬਾਅਦ ਫਰਾਰ ਹੋ ਗਏ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਪਿੰਡ ਵਾਸੀਆਂ ਮੁਤਾਬਕ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਨੂੰ ਲੈ ਕੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਸਰ, ਕੀ ਮਾਮਲਾ ਇੱਥੇ ਆਏ ਤੁਸੀਂ?
ਇੱਥੇ ਸਾਨੂੰ ਐਸਐਚਓ ਸਾਹਿਬ ਨੂੰ ਇਤਲਾਹ ਮਿਲੀ ਸੀ ਵੀ ਇੱਥੇ ਆ ਪਿੰਡ ਬੁੱਗਰਾ ਇੱਥੇ ਕੋਈ ਗੋਲੀ ਚੱਲਣ ਦੀ ਘਟਨਾ ਹੋਈ ਹੈ, ਜਿੱਥੇ ਮੈਂ ਵੀ ਇੱਥੇ ਮੌਕੇ ਤੇ ਆਇਆ ਤੇ ਇੱਥੇ ਪਤਾ ਲੱਗਾ ਵੀ ਕੁਛ ਰੌਂਦ ਇਹਨਾਂ ਦੇ ਘਰ ਦੇ ਬਾਹਰ ਹਵਾਈ ਫਾਇਰ ਕੀਤੇ ਆ ਤੇ ਜਿਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹ ਕੁਛ ਦਿਨ ਪਹਿਲਾਂ ਜਿਹੜੀ ਮਾਲਪੁਰ ਹੋਈ ਸੀ ਇਨਸੀਡੈਂਟ, ਉਹ ਕਾਫੀ ਸਾਨੂੰ ਸ਼ੱਕ ਆ ਉਹਨਾਂ ਹੱਦ ਤੱਕ ਰਿਲੇਟਡ ਲੱਗਦੀ ਹੈ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਲਦੀ ਇਹਨੂੰ ਫਾਈਂਡ ਆਊਟ ਕਰ ਦਾਂਗੇ।
ਕੀ ਕਾਰਨ ਕੀ ਸੀ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸਰ?
ਕੁਛ ਰੌਂਦ ਫਾਇਰ ਹੋਏ, ਹੁਣ ਅਜੇ ਪਹੁੰਚੇ ਹੀ ਆ। ਫਰਦਰ ਸਾਰਾ ਕਰਕੇ ਇਹਨਾਂ ਦੇ ਦੱਸਣ ਦਾ ਪੰਜ ਸੱਤ ਹੋਏ ਆ, ਦੇਖਦਾ ਮੈਂ ਅੱਗੇ ਕਿੰਨੇ ਕੁ ਹੋਏ ਸਾਰਾ ਥੋਰਲੀ।
ਕਿੰਨੇ ਕ ਬੰਦੇ ਸੀ? ਕੀ ਪਰਚੀ ਵੀ ਕਹਿੰਦੇ ਸਿੱਟ ਕੇ ਗਏ ਆ ਉਹ ਤੋਂ ਕੀ?
ਪਰਚੀ ਇੱਕ ਨਾਂ ਹੀ ਸਿੱਟਿਆ ਕੋਈ ਉਹਦੇ ਫਰੋਤੀ ਫਰਾਤੀ ਤਾਂ ਨਹੀਂ ਉਹਦੇ ਉੱਤੇ ਕੁਛ ਲਿਖੀ, ਉਹ ਨਾਂ ਹੀ ਲਿਖਿਆ ਆਪਣੇ ਉਹਨਾਂ ਦਾ ਗਰੁੱਪ ਦਾ, ਪਰ ਕੋਈ ਫਰੋਤੀ ਦੀ ਨਹੀਂ ਕਾਲ।
ਕੀ ਨਾਂ ਸੀ ਗਰੁੱਪ ਦਾ ਕੋਈ?
ਪਰਚੀ ਦੇ ਉੱਤੇ ਕੀ ਲਿਖਿਆ? ਕੌਸ਼ਲ ਚੌਧਰੀ, ਕੌਸ਼ਲ ਚੌਧਰੀ ਲਿਖਿਆ।
ਠੀਕ ਹੈ।
ਹਾਂਜੀ।